ਭਇਓ ਆਨੰਦ ਬੁਲੰਦ ਸਭਨ ਕੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਸਦਕਾ ਗੁਰ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਸਰਵਣ ਕਰਨ ਦਾ ਸਮਾਂ ਹੋਇਆ ਹੈ। ਆਓ ਮਨ ਚਿੱਤ ਬਿਰਤੀਆਂ ਇਕਾਗਰ ਕਰੀਏ, ਗੁਰੂ ਕਾ ਇਤਿਹਾਸ ਸਰਵਣ ਕਰਕੇ ਲਾਹਾ ਪ੍ਰਾਪਤ ਕਰੀਏ ਜੀ।
ਸਵਈਆ ਛੰਦ। ਭਇਓ ਆਨੰਦ ਬੁਲੰਦ ਸਭਨ ਕੈ।
ਇਉਂ ਜਦੋਂ ਰਾਜੇ ਦਾ ਪੁੱਤਰ ਜਿਉਂਦਾ ਕਰ ਦਿੱਤਾ ਭਾਈ ਸਾਵਣ ਮੱਲ ਨੇ, ਤਾਂ ਸਾਰਿਆਂ ਦੇ ਘਰਾਂ ਦੇ ਵਿੱਚ ਆਨੰਦ ਛਾ ਗਿਆ ਹੈ।
ਮੰਗਲ ਗਾਵੇ ਅਨਿਕ ਪ੍ਰਕਾਰ।
ਅਨੇਕਾਂ ਪ੍ਰਕਾਰ ਦੇ ਮੰਗਲ ਗਾਉਣ ਲੱਗੇ ਹਨ।
ਬੜ ਉਤਸਾਹ ਕਰਿਓ ਮੈਂ ਪਾਲਕ।
ਤਾਂ ਰਾਜੇ ਨੇ ਵੱਡਾ ਉਤਸ਼ਾਹ ਕੀਤਾ ਹੈ।
ਦੀਨਨ ਦੀਨ ਸਰਬ ਉਦਾਰ।
ਤਾਂ ਗਰੀਬਾਂ ਨੂੰ ਬਹੁਤ ਸਾਰਾ ਧਨ ਦਾਨ ਵਿੱਚ ਦਿੱਤਾ ਹੈ।
ਲਾਗ ਦੁੰਦੁਭ ਗਾਣ ਤਨ ਹੀਰਨ।
ਤਾਂ ਛੋਟੇ ਨਗਾਰੇ ਅਤੇ ਬੰਸਰੀਆਂ ਆਦਿਕ ਵੱਜੀਆਂ ਹਨ।
ਬਾਜਣ ਲਾਗੇ ਦੁਰਗ ਸੁਦੁਆਰ।
ਤਾਂ ਕਿਲੇ ਦੇ ਦਰਵਾਜ਼ੇ ਦੇ ਵਿੱਚ ਇਹ ਜਿਹੜੇ ਨਗਾਰੇ ਹਨ, ਬੰਸਰੀਆਂ, ਉਹ ਵਜਾ ਰਹੇ ਹਨ।
ਭਾਟ ਕਲਾਵਤ ਕਰਤ ਰਾਗ ਧੁਨ।
ਤਾਂ ਭਾਟ ਤੇ ਕਲੌਤ ਉਹ ਸੁਰਾਂ ਨੂੰ ਗਾ ਰਹੇ ਹਨ।
ਵਜੈ ਮਰਦੰਗ ਰਬਾਬ ਸਤਾਰ।
ਰਬਾਬਾਂ, ਸਤਾਰ ਤੇ ਢੋਲ ਆਦਿਕ ਵਾਜੇ ਵੱਜ ਰਹੇ ਹਨ।
ਮਹਾ ਮੰਗਲ ਪ੍ਰਥਮ ਹੁਤੋ ਜਹ।
ਪਹਿਲਾਂ ਜਿੱਥੇ ਰੋਣ ਧੋਣ ਦੀ ਆਵਾਜ਼ ਆ ਰਹੀ ਸੀ,
ਤਹ ਮੰਗਲ ਰਚੈ ਵਿਸਾਲ।
ਹੁਣ ਉੱਥੇ ਸੋਹਣੇ ਮੰਗਲ ਖੁਸ਼ੀਆਂ ਹੋ ਰਹੀਆਂ ਹਨ।
ਰਾਜਾ ਰਾਣੀ ਸਭ ਸੇਵਕ ਸਭ।
ਰਾਜਾ ਹੈ, ਰਾਣੀ ਹੈ ਤੇ ਸਾਰੇ ਵਜ਼ੀਰ ਹਨ।
ਸਾਵਣ ਮਲ ਆਗੇ ਤਤਕਾਲ।
ਤਾਂ ਉਸੇ ਵੇਲੇ ਭਾਈ ਸਾਵਣ ਮੱਲ ਦੇ ਅੱਗੇ
ਹਾਥਨ ਜੋਰ ਅਪੂਰਨ ਅਰਪ ਹੈ।
ਹੱਥ ਜੋੜਦੇ ਹਨ ਅਤੇ ਭੇਟਾਵਾਂ ਅਰਪਣ ਕਰਦੇ ਹਨ।
ਗਲ ਪਹਿਰਾਈ ਕੁੰਡਲ ਮਾਲ।
ਤਾਂ ਗਲ ਦੇ ਵਿੱਚ ਫੁੱਲਾਂ ਦੇ ਹਾਰ ਪਹਿਨਾਏ ਹਨ।
ਚਵਰ ਢੁਲਾਵੈ ਸੁਜਸ ਬਦਾਵੈ।
ਤਾਂ ਸਿਰ ਤੇ ਚੌਰ ਚਲਾਉਂਦੇ ਹਨ ਤੇ ਉਹਨਾਂ ਦਾ ਜਸ ਕਰ ਰਹੇ ਹਨ।
ਸੀਸ ਨਿਵਾਵੈ ਧਰ ਪਦ ਭਾਲ।
ਤਾਂ ਮੱਥਾ ਪੈਰਾਂ ਤੇ ਧਰ ਕੇ ਤੇ ਸਿਰ ਸਾਰੇ ਨਿਵਾ ਰਹੇ ਹਨ।
ਸੇਵਕਾ ਪਰ ਚੜਾਏ ਤੇ ਲਿਆਏ।
ਪਾਲਕੀ ਵਿੱਚ ਬਿਠਾ ਕਰਕੇ ਤੇ ਲਿਆਏ ਹਨ।
ਸੁੰਦਰ ਮੰਦਰ ਅੰਦਰ ਥਾਨ।
ਆਪਣੇ ਮਹਿਲਾਂ ਦੇ ਅੰਦਰ ਇੱਕ ਸੋਹਣੇ ਅਸਥਾਨ ਦੇ ਵਿੱਚ
ਸਾਦਰ ਡੇਰੇ ਕੋ ਕਰਵਾਇਓ।
ਬੜੇ ਅਦਬ ਦੇ ਨਾਲ ਉਹਨਾਂ ਦਾ ਡੇਰਾ ਕਰਵਾਇਆ ਹੈ।
ਖਾਨ ਪਾਨ ਪਰ ਦੀਜ ਧਿਆਨ।
ਖਾਣ ਵਾਸਤੇ ਭੋਜਨ ਅਤੇ ਪੀਣ ਵਾਸਤੇ ਪਾਣੀ ਦਿੱਤਾ ਹੈ।
ਮਹਿੰਗ ਮੋਲ ਕੇ ਪਲੰਗ ਡਸਾਇਓ।
ਬੜਾ ਮੁੱਲ ਵਾਲਾ ਮਹਿੰਗਾ ਪਲੰਗ ਉਹਨਾਂ ਦੇ ਬੈਠਣ ਵਾਸਤੇ ਡੁਹਾਇਆ ਹੈ।
ਆਏ ਸਭਨ ਕੇ ਬੰਦਨ ਠਾਨ।
ਇਉਂ ਆ ਕੇ ਫਿਰ ਹੋਰਾਂ ਨੇ ਵੀ ਨਮਸਕਾਰ ਕੀਤੀ ਹੈ।
ਜਰੀਦਾਰ ਗੁਫੇ ਜਿਸ ਲਟਕਤ ਉਪਰ।
ਤਾਂ ਉਹ ਜਿਹੜਾ ਚੰਦੋਆ ਹੈ ਤੇ ਉਹਨੂੰ ਜਰੀਦਾਰ ਗੁੰਫੇ ਉਹ ਲਟਕ ਰਹੇ ਹਨ।
ਰਜਤ ਚੰਦੋਆ ਤਾਣ।
ਤਾਂ ਉਹਨਾਂ ਦੇ ਪਲੰਗ ਦੇ ਉੱਪਰ ਸੋਹਣਾ ਚੰਦੋਆ ਤਾਣਿਆ ਹੋਇਆ ਹੈ।
ਇਤਿਆਦਿਕ ਸੋ ਸੁਰਖਾ ਕੀਨ ਸਿਮਰਹਿ।
ਤਾਂ ਇਸ ਤਰ੍ਹਾਂ ਕਈ ਪ੍ਰਕਾਰ ਦੀ ਸੇਵਾ ਕੀਤੀ ਹੈ।
ਮਾ ਮਾ ਪਿੰਡ ਸਗਰੇ ਬਿਸਮਾਏ।
ਸੇਵਾ ਕੀਤੀ, ਮਹਿਮਾ ਕਰਦੇ ਤੇ ਉਹਨਾਂ ਦਾ ਇਹ ਮਹਾਨ ਕੌਤਕ ਵੇਖ ਕਰਕੇ ਸਾਰੇ ਹੈਰਾਨ ਹਨ।
ਮੁਰ ਸਮਰੱਥ ਮਹਾ ਸਭ ਰੀਤਨ।
ਬਈ ਇਹ ਤਾਂ ਸਰਬ ਕਲਾ ਕਰਕੇ ਸਮਰੱਥ ਹਨ,
ਮ੍ਰਿਤ ਸੁਤ ਮ੍ਰਿਤ ਕੋ ਦੀਨ ਜਵਾਏ।
ਜਿਨ੍ਹਾਂ ਨੇ ਰਾਜੇ ਦੇ ਪੁੱਤਰ ਨੂੰ ਮਰੇ ਹੋਏ ਨੂੰ ਜਿਉਂਦਾ ਕਰ ਦਿੱਤਾ ਹੈ।
ਕਿਤਕ ਦਿਵਸ ਮਹਾ ਨ੍ਰਿਪ ਸਿੱਖ ਹੋਇਓ।
ਤਾਂ ਇਹ ਕੁਝ ਕੁ ਦਿਨਾਂ ਦੇ ਬਾਅਦ ਰਾਜਾ ਸਿੱਖ ਹੋ ਗਿਆ ਹੈ।
ਕੁਲ ਸਭ ਸਿੱਖੀ ਕੇ ਮਗ ਆਏ।
ਤੇ ਫਿਰ ਰਾਜੇ ਤੋਂ ਬਾਅਦ ਸਾਰੇ ਸਿੱਖੀ ਦੇ ਘਰ ਵਿੱਚ ਆ ਗਏ ਹਨ।
ਵਾਹਿਗੁਰੂ ਸਿਮਰੈ ਸੁਖ ਪਾਵੈ।
ਵਾਹਿਗੁਰੂ ਦਾ ਸਿਮਰਨ ਕਰਦੇ ਹਨ ਤੇ ਸੁੱਖ ਪਾਉਂਦੇ ਹਨ।
ਚਿਤ ਇੱਛਾ ਕੈ ਦੇ ਪੁਜਾਏ।
ਤਾਂ ਚਿੱਤ ਦੀਆਂ ਇੱਛਾਵਾਂ ਜੋ ਕਹਿੰਦੇ ਭਾਈ ਸਾਵਣ ਮੱਲ ਜੀ ਪੂਰੀਆਂ ਕਰ ਦਿੰਦੇ ਹਨ।
ਸੁਣ ਸਾਵਨ ਮਲ ਸੰਗ ਭਾਖਿਓ।
ਫਿਰ ਸਾਵਣ ਮੱਲ ਨੇ ਰਾਜੇ ਦੇ ਤਾਂ ਕਹਿਣਾ ਕੀਤਾ ਹੈ,
ਹਮਰੇ ਸਗਤ ਪਾਸਾ ਪੀਰ।
ਸਾਡਾ ਜੋ ਘਰ ਹੈ ਬਿਆਸਾ ਦਰਿਆ ਦੇ ਕਿਨਾਰੇ ਤੇ ਹੈ,
ਦਾਦਾਰ ਦੀਰਘ ਕੀ ਤਹਿ ਥਾਂ।
ਤਾਂ ਸਾਨੂੰ ਘਰ ਬਣਾਉਣ ਵਾਸਤੇ ਲੰਮੀਆਂ ਸਤੀਰਾਂ ਦੀ ਲੋੜ ਹੈ,
ਇਕੱਠਾ ਕਰੋ ਬਸਾਸ ਤੀਰ।
ਤਾਂ ਇਸ ਕਰਕੇ ਵੱਡੀ ਗਿਣਤੀ ਦੇ ਵਿੱਚ ਲੱਕੜਾਂ ਸਤੀਰਾਂ ਇਕੱਠੀਆਂ ਕਰੋ।
ਬੇੜੇ ਬੰਧੋ ਕਸ਼ਟ ਗਣ ਕੇ।
ਤਾਂ ਇਹ ਲੱਕੜਾਂ ਦੇ ਬੇੜੇ ਬੰਨ੍ਹ ਕਰਕੇ
ਦ੍ਰਿੜ ਕਰ ਬੀਜ ਡਾਰੀਏ ਨੀਰ।
ਉਹਨਾਂ ਨੂੰ ਚੰਗੀ ਤਰ੍ਹਾਂ ਬੰਨ੍ਹ ਕੇ ਤੇ ਬਿਆਸਾ ਦਰਿਆ ਦੇ ਵਿੱਚ ਪਾ ਦਿਓ।
ਕਰਨਹਾਰ ਨਾਲ ਸੰਗ ਸਿਧਾਵੈ।
ਤਾਂ ਕੁਝ ਤਾਰੂ ਮਨੁੱਖ ਹੋਣ ਤੇ ਉਹ ਲੱਕੜਾਂ ਦੇ ਨਾਲ ਭੇਜ ਦਿਓ।
ਸਨੇ ਸਨੇ ਕਰ ਪਾਏ ਬਹੀਰ।
ਇਉਂ ਹੌਲੀ ਹੌਲੀ ਵਹੀਰ ਚੱਲ ਕੇ ਪਾਣੀ ਦੇ ਨਾਲ ਉੱਥੇ ਪਹੁੰਚ ਜਾਏਗਾ।
ਗੋਇੰਦਵਾਲ ਨਗਰ ਤਟ ਉਪਰ।
ਜਦੋਂ ਗੋਇੰਦਵਾਲ ਦੇ ਕਿਨਾਰੇ ਦੇ ਉੱਪਰ
ਤਹਾਂ ਜਾਏ ਸਗਲੋ ਲਸਾਏ।
ਤਾਂ ਲੱਕੜਾਂ ਪਹੁੰਚ ਜਾਣਗੀਆਂ ਤੇ ਉੱਥੇ ਲੱਕੜਾਂ ਮਹਾਰਾਜ ਗੁਰੂ ਅਮਰਦਾਸ ਜੀ ਕਢਵਾ ਲੈਣਗੇ।
ਸੁਣ ਸੁਣ ਭੂਪ ਹਰੀ ਪੁਰ ਕੇ ਤਬ।
ਤਾਂ ਇਉਂ ਸੁਣ ਕਰਕੇ ਸਾਵਣ ਮੱਲ ਦਾ ਬਚਨ ਹਰੀਪੁਰ ਦਾ ਜੋ ਰਾਜਾ ਹੈ,
ਗਉਨ ਦੀਨੇ ਦੀਨੇ ਕਾਰ ਲਗਾਏ।
ਤਾਂ ਇਸ ਕੰਮ ਵਾਸਤੇ ਬਹੁਤ ਬੰਦੇ ਲਾ ਦਿੱਤੇ ਹਨ।
ਕਾਸ਼ਟ ਕੋ ਬਟੋਰ ਬਹੁ ਤੇਰਾ।
ਤਾਂ ਇਉਂ ਬਹੁਤ ਸਾਰੀ ਲੱਕੜ ਇਕੱਠੀ ਕਰ ਲਈ ਹੈ।
ਤਾਤੀ ਕੇ ਪਛਾਏ ਕਰਵਾਏ।
ਤਾਂ ਮਿਸਤਰੀ ਲਾ ਕੇ ਉਹ ਲੱਕੜ ਦੀ ਸਫਾਈ ਕਰਵਾਈ ਹੈ।
ਦੀਰਘ ਲੈ ਲੱਕੜੀ ਕਰ ਸੰਚੈ।
ਤਾਂ ਲੰਮੀਆਂ ਲੱਕੜਾਂ ਹਨ ਤੇ ਇੱਕੋ ਜਿਹਾ ਸੰਚਾ ਹੈ।
ਅਨੰਤ ਭਾਗ ਸੁੰਦਰ ਕਰਵਾਏ।
ਤਾਂ ਇਉਂ ਸਰਬ ਤਰੀਕਿਆਂ ਦੇ ਨਾਲ ਸੋਹਣੀ ਲੱਕੜ ਤਿਆਰ ਕਰਵਾ ਲਈ ਹੈ।
ਬੇੜੇ ਬੰਧ ਪਾਸਾ ਕੇ ਬਿਚ ਨਰ।
ਤਾਂ ਇਉਂ ਲੱਕੜਾਂ ਦੇ ਬੇੜੇ ਬੰਨ੍ਹ ਕਰਕੇ ਤੇ ਬਿਆਸ ਦਰਿਆ ਦੇ ਵਿੱਚ
ਕਰ ਸੰਗ ਸੁਦੇ ਚਲਾਏ।
ਤਾਂ ਸੁੱਟ ਦਿੱਤੀਆਂ ਹਨ ਲੱਕੜਾਂ ਤੇ ਨਾਲ ਤਾਰੂ ਬੰਦੇ ਭੇਜ ਦਿੱਤੇ ਹਨ।
ਗੋਇੰਦ ਵਾਸ ਤਾਪ ਗੰਤ ਹੈ।
ਇਉਂ ਲੱਕੜ ਚੱਲਦੀ ਚੱਲਦੀ ਗੋਇੰਦਵਾਲ ਸਾਹਿਬ ਪਹੁੰਚ ਗਈ ਹੈ।
ਪੂਰਨ ਪਹੁੰਚੀ ਆਏ।
ਤਾਂ ਉੱਥੇ ਬੜੀ ਛੇਤੀ ਪਹੁੰਚ ਗਈ ਹੈ।
ਵੈਦ ਕਾਸੀ ਸਤਿਗੁਰ ਹੇਰੀ।
ਉਧਰ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਨੇ ਲੱਕੜ ਕਢਵਾ ਕੇ ਤੇ ਵੇਖੀ ਹੈ
ਖਰੇ ਆਪ ਹੋਏ ਗਈ ਵਡਾਏ।
ਤੇ ਮਹਾਰਾਜ ਜੀ ਨੇ ਆਪ ਖੜ ਕੇ ਤੇ ਉਹ ਸਾਰੀ ਲੱਕੜ ਵੰਡ ਦਿੱਤੀ ਹੈ।
ਜਿਤ ਚਹਿ ਨਰ ਤੇ ਤਤਰ ਤਰ
ਜਿੰਨੀ ਜਿੰਨੀ ਕੋਈ ਲੱਕੜ ਚਾਹੁੰਦਾ ਹੈ
ਲੈ ਸਭ ਗਏ ਆਪਣੀ ਥਾਏ।
ਓਨੀ ਓਨੀ ਲੱਕੜ ਸਭ ਨੂੰ ਦੇ ਦਿੱਤੀ ਤੇ ਉਹ ਆਪੋ ਆਪਣੇ ਥਾਵਾਂ ਤੇ ਗਏ ਹਨ।
ਨਿਜ ਕੁਟੰਬ ਕੇ ਮਾਨਵ ਜੇਈ।
ਜਿਹੜੇ ਆਪਣੇ ਪਰਿਵਾਰ ਦੇ ਮਨੁੱਖ ਸਨ,
ਵਿਪਰ ਬ੍ਰਿੰਦ ਕੋ ਬਾਟ ਨਾ ਸੁਦੀਨ।
ਤਾਂ ਜਿਹੜੇ ਬ੍ਰਾਹਮਣਾਂ ਦੇ ਵਿੱਚੋਂ ਕੁਝ ਪਰਿਵਾਰ ਸਨ,
ਬਾਈ ਜਾ ਸੋ ਰਖ ਖੱਤਰੀ ਕੁਲ ਕੀ।
ਤਾਂ ਖੱਤਰੀਆਂ ਦੀਆਂ ਜਿਹੜੀਆਂ ਬਾਈ ਜਾਤਾਂ ਸਨ,
ਗੋਇੰਦਵਾਲ ਵਾਸਨ ਲੀਨ।
ਤਾਂ ਜਿਨ੍ਹਾਂ ਨੇ ਆ ਕੇ ਗੋਇੰਦਵਾਲ ਸਾਹਿਬ ਵਾਸਾ ਕੀਤਾ ਹੈ,
ਸਰਬ ਜਾਤ ਸਿੱਖ ਸਗਲ ਕਰੇ ਹੈ।
ਸਾਰੀਆਂ ਜਾਤਾਂ ਦੇ ਸਿੱਖਾਂ ਦੇ ਉੱਥੇ ਘਰ ਕੀਤੇ ਹਨ।
ਤਿਨ ਕਾਸਤ ਕੇ ਕਰ ਕੀਨ।
ਤਾਂ ਸਾਰਿਆਂ ਨੇ ਲੈ ਕਰਕੇ ਲੱਕੜਾਂ ਮਹਾਰਾਜ ਜੀ ਪਾਸੋਂ ਤੇ ਘਰ ਬਣਾਉਣੇ ਸ਼ੁਰੂ ਕੀਤੇ ਹਨ।
ਵਸਨਹਾਰ ਪੁਨ ਅਪਰ ਜੇ ਮਾਨਵ।
ਤਾਂ ਹੋਰ ਵੀ ਜਿਹੜੇ ਵਸਣ ਵਾਸਤੇ ਗੋਇੰਦਵਾਲ ਸਾਹਿਬ ਮਨੁੱਖ ਹਨ,
ਬਾਲ ਦੀਨ ਗੁਰੂ ਪ੍ਰਦੀਨ।
ਤੇ ਜੇ ਉਹ ਨਵੇਂ ਆਉਂਦੇ ਆ ਤੇ ਉਹਨਾਂ ਵਾਸਤੇ ਵੀ ਮਹਾਰਾਜ ਜੀ ਲੱਕੜੀ ਦਿੰਦੇ ਹਨ।
ਸ੍ਰੀ ਗੁਰੂ ਅਮਰਦਾਸ ਥਾਨੇ।
ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਨੇ ਖੜੇ ਹੋ ਕਰਕੇ
ਧਾਵਨ ਕੀ ਅਵਨੀ ਲੋਕ।
ਤਾਂ ਜਿਨ੍ਹਾਂ ਨੂੰ ਜਿੰਨੀ ਕੁ ਯੋਗ ਜਗ੍ਹਾ ਸੀ ਤੇ ਉਹ ਜਗ੍ਹਾ ਵੀ ਮਹਾਰਾਜ ਜੀ ਨੇ ਵੰਡ ਦਿੱਤੀ ਹੈ।
ਜਥਾ ਜੋਗ ਬਾਤੀ ਸਭਨ ਕੋ।
ਇਉਂ ਸਾਰਿਆਂ ਨੂੰ ਜਗ੍ਹਾ ਤੇ ਲੱਕੜਾਂ ਦੇ ਕਰਕੇ
ਦੇ ਕਰ ਮੁਕਤ ਪਰੇ ਅਵਲੋਕ ਸਭ ਲੋਕ।
ਜਦੋਂ ਸਾਰਿਆਂ ਨੂੰ ਜਗ੍ਹਾ ਤੇ ਲੱਕੜਾਂ ਦੇ ਦਿੱਤੀ, ਲੈ ਕਰਕੇ ਲੋਕ ਸਾਰੇ ਬੜੇ ਮੁਦਤ ਆਨੰਦਿਤ ਹੋਏ ਹਨ।
ਆਪ ਆਪਣੇ ਰਤਨ ਸਭਨ ਕੋ।
ਤਾਂ ਇਉਂ ਆਪੋ ਆਪਣੇ ਘਰ ਰਚਣ ਲੱਗੇ ਹਨ।
ਜੋ ਕੋ ਦੇਸ ਦੀ ਲੋ ਲੀਨੀ ਲੋਕ।
ਤਾਂ ਜਿਹਨੂੰ ਜਗ੍ਹਾ ਦਿੱਤੀ ਉਹਨੇ ਜਗ੍ਹਾ ਮੱਲ ਲਈ, ਜਿਹਨੂੰ ਲੱਕੜਾਂ ਦਿੱਤੀਆਂ ਤੇ ਉਹਨੇ ਲੱਕੜਾਂ ਮੱਲ ਲਈਆਂ ਹਨ।
ਬੜੇ ਪਾਇਨ ਪਾਵਨ ਕੋ ਤਬ।
ਜਿਨ੍ਹਾਂ ਦੇ ਵੱਡੇ ਭਾਗ ਸਨ
ਬਸੇ ਨਗਰ ਮੈਂ ਸਦਾ ਸੂਖ।
ਤਾਂ ਉਹ ਚਿੰਤਾ ਰਹਿਤ ਹੋ ਕਰਕੇ ਗੋਇੰਦਵਾਲ ਸਾਹਿਬ ਵਸੇ ਹਨ।
ਸੁੰਦਰ ਕਵਿਤਾ ਤੀਰਥ ਪਾਸਾ।
ਤਾਂ ਸੁੰਦਰ ਨਦੀ ਬਿਆਸ ਦੇ ਕੰਢੇ ਤੇ
ਨੀਰ ਨਿਰਮਲ ਗੰਗਾ ਸਭ ਜਾਹੇ।
ਤਾਂ ਜਿਹੜਾ ਗੰਗਾ ਵਾਂਗ ਜਿਸ ਦਾ ਨਿਰਮਲ ਪਾਣੀ ਹੈ,
ਪਾਪ ਨਾਸਨ ਪਾਪਨ ਬੋ ਸੋ ਜਲ।
ਤਾਂ ਇਉਂ ਉਸ ਜਲ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਪਾਪ ਨਾਸ਼ ਹੋ ਜਾਂਦੇ ਹਨ।
ਜਲ ਕੋ ਅੰਗ ਸਪਰਸ਼ੈ ਪਾਪ ਵਾਹੇ।
ਜਿਹੜਾ ਵੀ ਅੰਗ ਸਪਰਸ਼ ਕਰੀਦਾ ਤੇ ਉਹ ਹੀ ਅੰਗ ਪਵਿੱਤਰ ਹੋ ਜਾਂਦਾ ਹੈ।
ਤਾਤ ਕਾਲ ਫਲ ਸਤਿਗੁਰ ਦਰਸ਼ਨ।
ਬਈ ਦਰਸ਼ਨਾਂ ਦੇ ਸਤਿਗੁਰਾਂ ਦਾ ਸਤਿਗੁਰਾਂ ਦੇ ਦਰਸ਼ਨਾਂ ਦਾ ਉਸੇ ਵੇਲੇ ਫਲ ਮਿਲਦਾ ਹੈ।
ਜੇ ਜੋਗੀ ਧਿਆਵੈ ਅਰ ਮਾਹੀ।
ਤਾਂ ਜਿਨ੍ਹਾਂ ਨੂੰ ਜੋਗੀ ਵੀ ਆਪਣੇ ਹਿਰਦੇ ਵਿੱਚ ਧਿਆਉਂਦੇ ਹਨ,
ਵੇਦ ਸਮਾਨ ਗਿਰਾ ਗੁਰ ਸੁਣ ਦੇ।
ਤਾਂ ਵੇਦ ਸਮਾਨ ਸਤਿਗੁਰਾਂ ਦੀ ਬਾਣੀ ਸੁਣਦੇ ਹਨ।
ਸਮਝਨ ਸੋਗਮ ਆਗਮ ਤੇ ਤੁਮ ਨਾਹੀ।
ਤਾਂ ਜਿਨ੍ਹਾਂ ਦੀ ਬਾਣੀ ਜਿਹੜੀ ਹੈ ਉਹਨਾਂ ਨੂੰ ਸਮਝਣਾ ਬੜਾ ਸੁਗਮ ਸੌਖਾ ਹੈ।
ਏਕ ਹੋਏ ਸਗਰੇ ਦਿਨ ਗੁਰ ਕੀ।
ਤਾਂ ਸਾਰਾ ਦਿਨ ਗੁਰੂ ਕਾ ਲੰਗਰ ਚੱਲਦਾ ਹੈ।
ਸਰਬ ਜਾਤ ਭੋਜਨ ਕੋ ਖਾਏ।
ਸਾਰੀਆਂ ਜਾਤੀਆਂ ਦੇ ਲੋਕ ਭੋਜਨ ਛਕਦੇ ਹਨ।
ਜੋ ਨ ਖਾਏ ਨ ਦਰਸ਼ਨ ਪਾਵੈ।
ਜਿਹੜਾ ਵਿਅਕਤੀ ਭੋਜਨ ਨਹੀਂ ਛਕਦਾ ਤੇ ਉਹਨੂੰ ਦਰਸ਼ਨ ਨਹੀਂ ਹੁੰਦੇ।
ਇਹੀ ਨੇਮ ਸਤਿਗੁਰ ਠਹਿਰਾਏ।
ਇਹੋ ਨੇਮ ਸਤਿਗੁਰਾਂ ਨੇ ਠਹਿਰਾਇਆ ਹੈ।
ਬਚੈ ਅਰਸੋ ਲੰਗਰ ਮਾਹੀ।
ਜਿਹੜਾ ਲੰਗਰ ਬਚ ਜਾਂਦਾ ਤੇ ਉਹ ਪਸ਼ੂਆਂ ਨੂੰ ਭੇਜ ਦਿੰਦੇ ਹਨ।
ਸੋ ਸਭ ਗਊਆਂ ਦੇ ਖਵਾਏ।
ਤਾਂ ਇਉਂ ਸਿੱਖ ਫਿਰ ਉਹ ਭੋਜਨ ਗਊਆਂ ਨੂੰ ਛਕਾ ਦਿੰਦੇ ਹਨ।
ਸਤਿਗੁਰ ਗਾਏ ਸੇ ਗੁਣ ਰਹਿ ਜੋ।
ਪਸ਼ੂਆਂ ਨੂੰ ਖਵਾਉਣ ਤੋਂ ਬਾਅਦ ਵੀ ਜਿਹੜਾ ਭੋਜਨ ਸ਼ੇਸ਼ ਬਾਕੀ ਰਹਿ ਜਾਂਦਾ ਹੈ,
ਜਲ ਪਾਸਾ ਦੇ ਮਹਿ ਦੇ ਪਾਏ।
ਤਾਂ ਉਹ ਫਿਰ ਬਿਆਸ ਦਰਿਆ ਦੇ ਵਿੱਚ ਜਲ ਪ੍ਰਵਾਹ ਕਰ ਦਿੰਦੇ ਹਨ।
ਨਿਰਮਲ ਸੇਵ ਰਹਿਣ ਮੈਂ ਪਾਵੈ।
ਤਾਂ ਰਾਤ ਵਾਸਤੇ ਜਿਹੜਾ ਅੰਨ ਹੈ ਉਹ ਬਾਕੀ ਨਹੀਂ ਰੱਖਦੇ ਹਨ।
ਅੰਨ ਦਰਦ ਦੇ ਚਿਤ ਆਏ।
ਜਿੰਨਾ ਵੀ ਦਿਨੇ ਅੰਨ ਤੇ ਦਰਬ ਜਿਹੜਾ ਚੱਲ ਕਰਕੇ ਆਉਂਦਾ ਹੈ,
ਨਿਸ ਜਨਮ ਸੇਵ ਰਹਿਣ ਮੈਂ ਪਾਵੈ।
ਤਾਂ
ਸਭ ਕੋ ਦੇਹ ਆਨੰਦ ਲੇਵੈ।
ਤਾਂ ਸਾਰਿਆਂ ਨੂੰ ਮਹਾਰਾਜ ਜੀ ਇਉਂ ਆਨੰਦ ਦਿੰਦੇ ਹਨ।
ਤੇਗ ਬਿਖੈ ਤ੍ਰਿਪਤੈ ਤੈ ਖਾਏ।
ਤਾਂ ਜਿਹੜੇ ਲੰਗਰ ਵਿੱਚੋਂ ਭੋਜਨ ਛਕਦੇ ਹਨ ਤੇ ਉਹ ਲੰਗਰ ਛਕ ਕੇ ਤ੍ਰਿਪਤ ਹੋ ਜਾਂਦੇ ਹਨ।
ਤਾਤ ਕਾਲ ਪਰ ਬਸਿਓ ਰੁਚਿ ਰਸੋ।
ਇਉਂ ਥੋੜੇ ਸਮੇਂ ਦੇ ਵਿੱਚ ਹੀ ਸੋਹਣੀ ਨਗਰੀ ਵਸ ਗਈ ਹੈ,
ਤੇ ਸਤਿਗੁਰ ਕੈ ਆਪ ਸਾਏ।
ਤਾਂ ਜਿਸ ਨੂੰ ਸਤਿਗੁਰਾਂ ਨੇ ਆਪ ਵਸਾਇਆ ਹੈ।
ਜੋ ਤੁਰ ਆਏ ਕਾਮ ਨ ਮਨ ਮਹਿ,
ਤਾਂ ਜਿਹੜਾ ਮਨੁੱਖ ਆਪਣੇ ਮਨ ਵਿੱਚ ਕਾਮਨਾ ਧਾਰਨ ਕਰਕੇ ਆਉਂਦਾ ਹੈ,
ਦਰਸ਼ਨ ਪਰਸ ਸੋ ਨ ਪਾਏ।
ਮਹਾਰਾਜ ਜੀ ਦੇ ਦਰਸ਼ਨ ਕਰਕੇ ਇੱਛਾ ਪੂਰੀ ਹੋ ਜਾਂਦੀ ਹੈ।
ਹੁਣ ਸਾਵਣ ਕੀ ਕਥਾ ਪੁਸ਼ਟ ਹੈ।
ਉਧਰ ਸਾਵਣ ਮਲ ਦੀ ਕੁਝ ਕਥਾ ਬਾਕੀ ਹੈ।
ਸ਼ਰੋਤਾ ਸੁਣੋ ਸੁਜਸ ਗੁਰ ਕੇਰ।
ਤਾਂ ਕਵੀ ਸੰਤੋਖ ਸਿੰਘ ਸਾਹਿਬ ਜੀ ਕਹਿੰਦੇ ਵੀ ਹੁਣ ਸਾਵਣ ਮਲ ਦੀ ਕੁਝ ਕਥਾ ਸੁਣੋ।
ਸਾਦਰ ਬਾਸ ਹਰੀਪੁਰ ਕੀਨਸ,
ਤਾਂ ਬੜੇ ਆਦਰ ਦੇ ਨਾਲ ਸਾਵਣ ਮਲ ਜੀ ਹਰੀਪੁਰ ਵਸਦੇ ਹਨ।
ਮਨਤਾ ਜਿਸ ਕੀ ਹੋਤ ਬਡੇਰ।
ਤਾਂ ਜਿੱਥੇ ਉਹਨਾਂ ਦੀ ਬਹੁਤ ਵੱਡੀ ਮੰਨਤਾ ਹੋਣ ਲੱਗੀ ਹੈ।
ਜਬ ਰਾਜਾ ਤੇ ਚਰਨ ਪਖਾਰੇ,
ਤਾਂ ਜਿਸ ਦੇ ਹੁਣ ਰਾਜਾ ਵੀ ਚਰਨ ਧੋਂਦਾ ਹੈ।
ਅਵਰਨ ਕੀ ਗਿਣਤੀ ਕਿਆ ਹੇਰ।
ਤਾਂ ਹੋਰ ਕਿਉਂ ਨਾ ਸੇਵਾ ਕਰਨ, ਜਦੋਂ ਰਾਜਾ ਸੇਵਾ ਕਰਦਾ ਤੇ ਸਾਰੇ ਸੇਵਾ ਕਰਦੇ ਹਨ।
ਬੰਦਨ ਕਰੈ ਬਿੰਦ ਨਰ ਮਹਿਲ ਮਹਿ,
ਤਾਂ ਇਉਂ ਮਿਲ ਮਿਲ ਕਰਕੇ ਲੋਕ ਤੇ ਉਹਨਾਂ ਨੂੰ ਨਮਸਕਾਰਾਂ ਕਰਦੇ ਹਨ।
ਕਰ ਜੋਰੈ ਕਰ ਭਾਉ ਘਨੇਰ।
ਤਾਂ ਇਉਂ ਬੜੇ ਪ੍ਰੇਮ ਦੇ ਨਾਲ ਉਹਨਾਂ ਨੂੰ ਬੇਨਤੀਆਂ ਕਰਦੇ ਹਨ।
ਧਰੈ ਕਾਮਨਾ ਜਾਚੈ ਆਨ ਸੋ ਜੋ,
ਤਾਂ ਜਿਹੜਾ ਵੀ ਆ ਕਰਕੇ ਭਾਈ ਸਾਵਣ ਮਲ ਕੋਲੇ ਕੋਈ ਇੱਛਾ ਕਰਦਾ ਹੈ
ਉਸ ਮਾਲ ਤੇ ਪੂਰ ਕਰੰਤ।
ਤਾਂ ਉਹ ਰੁਮਾਲ ਦੇ ਨਾਲ ਸਾਰੀਆਂ ਇੱਛਾਵਾਂ ਪੂਰੀਆਂ ਕਰਦੇ ਹਨ।
ਸੁਤ ਕੀ ਕੈ ਤਨ ਪਰੋਗੀ,
ਤਾਂ ਕਈ ਪੁੱਤਰ ਦੀ ਤੇ ਕਈ ਧਨ ਦੀ ਇੱਛਾ ਕਰਦੇ ਹਨ।
ਅਧਿਆਤਮ ਪ੍ਰਾਪਤ ਹਰਖੰਤ।
ਤਾਂ ਇਤਿਆਦਿਕ ਪ੍ਰਾਪਤ ਕਰਕੇ ਤੇ ਲੋਕ ਪ੍ਰਸੰਨ ਹੋ ਜਾਂਦੇ ਹਨ।
ਪਾਇਲ ਬਾਸ ਉਪਾਇਲ ਅਰਪਤ,
ਤਾਂ ਇਉਂ ਆ ਕਰਕੇ ਭਾਈ ਸਾਵਣ ਦੇ ਸਾਵਣ ਮਲ ਦੇ ਪਾਸ ਤੇ ਭੇਟਾਵਾਂ ਅਰਪਣ ਕਰਦੇ ਹਨ।
ਸਰਬ ਦੇਸ ਨਰ ਜਸ ਉਤਰੰਤ।
ਤਾਂ ਸਰਬ ਥਾਵਾਂ ਤੋਂ ਲੋਕ ਆਉਂਦੇ ਤੇ ਉਹਨਾਂ ਦਾ ਜਸ ਕਰਦੇ ਹਨ।
ਸਿੱਖੀ ਬਿਤਰੀ ਸਾਵਣ ਮਲ ਕੀ,
ਤਾਂ ਇਉਂ ਭਾਈ ਸਾਵਣ ਮਲ ਦੀ ਜਿਹੜੀ ਸਿੱਖੀ ਹੈ ਉਹ ਫੈਲ ਗਈ ਹੈ।
ਆਜਮਤ ਹੇਰਤ ਔਰ ਬਿਸਮੰਤ।
ਤਾਂ ਲੋਕ ਉਹਨਾਂ ਦੀਆਂ ਕਰਾਮਾਤਾਂ ਵੇਖ ਕਰਕੇ ਤੇ ਹੈਰਾਨ ਹੁੰਦੇ ਹਨ।
ਰਾਜਾ ਰਾਨੀ ਦਾਸ ਕਰਤ ਬਹੁ,
ਤਾਂ ਰਾਜਾ ਤੇ ਰਾਣੀ ਉਹਨਾਂ ਦੇ ਹੁਕਮ ਅਨੁਸਾਰ ਚੱਲਦੇ ਹਨ।
ਸੇਵਾ ਨਿਤ ਹੋਇ ਕਰੇ ਅਨੁਸਾਰ।
ਤਾਂ ਉਹਨਾਂ ਦੇ ਅਨੁਸਾਰ ਹੀ ਉਹਨਾਂ ਦੇ ਹੁਕਮ ਦੇ ਵਿੱਚ ਸੇਵਾ ਕਰਦੇ ਨੇ।
ਬਹੁਤ ਮੋਲ ਦੇ ਬਸ ਮੰਗਾਵੈ,
ਬੜੇ ਮੁੱਲ ਵਾਲੇ ਬਸਤਰ ਮੰਗਵਾ ਕਰਕੇ
ਕਰਵਾਵੈ ਪੋਸ਼ਣ ਸਭ ਚਾਰ।
ਤਾਂ ਕੱਪੜੇ ਮੰਗਵਾ ਕੇ ਉਹਨਾਂ ਵਾਸਤੇ ਸੋਹਣਾ ਜਿਹੜਾ ਚੋਲਾ ਹੈ ਤਿਆਰ ਕਰਵਾਉਂਦੇ ਹਨ।
ਭੋਜਨ ਮੈਜ ਵੇਦ ਕਰ ਦੇਵੇ,
ਤਾਂ ਭੋਜਨ ਛਕਾਉਣ ਵਾਸਤੇ ਜਿਹੜੇ ਡਰਾਈ ਫਰੂਟ ਨੇ ਉਹ ਪਾਉਂਦੇ ਹਨ।
ਸੁਭ ਦਿਵਾਵਨ ਕੋਏ ਦੇਤ ਆਹਾਰ।
ਤਾਂ ਜਿਹੜਾ ਸੁਭ ਸਵਾਦਨ ਕੋ ਦੇਤ ਆਹਾਰ, ਬੜੇ ਸਵਾਦਲੇ ਭੋਜਨ ਜਿਹੜੇ ਛਕਣ ਵਾਸਤੇ ਦਿੰਦੇ ਨੇ।
ਠਾਢੇ ਰਹਿ ਦਾਸ ਸੇਵਾ,
ਤੇ ਜਿਹੜੇ ਸੇਵਕ ਹਨ ਉਹ ਸੇਵਾ ਵਾਸਤੇ ਖੜੇ ਰਹਿੰਦੇ ਹਨ।
ਹੁਕਮ ਦੇ ਸੋ ਕਰੈ ਸੁਧਾਰ।
ਜਦੋਂ ਵੀ ਭਾਈ ਸਾਵਣ ਮਲ ਹੁਕਮ ਕਰਦੇ ਆ ਤੇ ਉਹਦੀ ਪਾਲਣਾ ਕਰਦੇ ਨੇ।
ਆਸ ਪਦ ਊਚੋ ਜਗੈ ਕੂਚੋ,
ਤਾਂ ਜਦ ਇਸ ਤਰ੍ਹਾਂ ਬਹੁਤ ਉੱਚੀ ਪਦਵੀ ਤੇ ਪਹੁੰਚ ਗਏ ਹਨ
ਚਿਤ ਮੈਂ ਚਤੁਰ ਪਾਇ ਪਾਏ।
ਤਾਂ ਫਿਰ ਚਿੱਤ ਵਿੱਚ ਭਾਈ ਸਾਵਣ ਮਲ ਜੀ ਸੋਚਦੇ ਹਨ,
ਕਾਰ ਸੁਧਰ ਗਇਓ ਸਭ ਗੁਰ ਕੋ,
ਤਾਂ ਗੁਰੂ ਘਰ ਦਾ ਸਾਰਾ ਕਾਰਜ ਸੰਵਰ ਗਿਆ ਹੈ।
ਬਹੁਤ ਆਏ ਪਾਸ ਸੁਦਾਏ।
ਤਾਂ ਜਿੰਨੀ ਲੱਕੜੀ ਚਾਹੀਦੀ ਸੀ ਉਹ ਲੱਕੜੀ ਹੁਣ ਭੇਜ ਦਿੱਤੀ ਹੈ।
ਗੁਰ ਕੇ ਘਰ ਸਭ ਅਵਸਰ ਪੜੇਂਗੇ,
ਤਾਂ ਨਗਰ ਦੇ ਸਾਰੇ ਘਰ ਤਿਆਰ ਹੋ ਜਾਣਗੇ।
ਬਹੁ ਬਾਕੀ ਬਜਾਏ।
ਤਾਂ ਬਾਅਦ ਵਿੱਚ ਵੀ ਲੱਕੜ ਕੁਝ ਬਾਕੀ ਬਚ ਜਾਏਗੀ।
ਗੋਇੰਦਵਾਲ ਤਹਿ ਚੱਲਵੇ,
ਤਾਂ ਹੁਣ ਮੇਰੇ ਵਾਸਤੇ ਇਹੋ ਹੀ ਯੋਗ ਹੈ ਵੀ ਗੋਇੰਦਵਾਲ ਸਾਹਿਬ ਜਾਣਾ ਚਾਹੀਦਾ ਹੈ।
ਬਾਝਾ ਸਤਿਗੁਰ ਕੰਕਟ ਪਾਏ।
ਤਾਂ ਚੱਲ ਕਰਕੇ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਕਮਲਾਂ ਦੇ ਦਰਸ਼ਨ ਕਰੀਏ।
ਕਰੋ ਏਕ ਚਿੰਤਾ ਕਹਿ ਜੈਬੇ।
ਤਾਂ ਕਹਿੰਦੇ ਵੀ ਚਲਿਆ ਤਾਂ ਜਾਵਾਂ, ਪਰ ਉੱਥੇ ਜਾਣ ਦੇ ਵਿੱਚ ਇੱਕ ਚਿੰਤਾ ਹੈ।
ਇਸ ਰੁਮਾਲ ਤੇ ਅਜਮਤ ਖਾਨ।
ਇਸ ਰੁਮਾਲ ਕਰਕੇ ਮੇਰੇ ਵਿੱਚ ਕਰਾਮਾਤ ਹੈ।
ਫਿਰ ਪਹੁੰਚੈ ਗੁਰ ਲੇਵੇਂਗੇ ਹੋ।
ਤਾਂ ਜਦੋਂ ਮੈਂ ਗੋਇੰਦਵਾਲ ਸਾਹਿਬ ਗਿਆ ਤੇ ਮਹਾਰਾਜ ਜੀ ਨੇ ਰੁਮਾਲ ਵਾਪਸ ਲੈ ਲੈਣਾ ਹੈ।
ਕਾਰਜ ਪਰੋ ਪੂਰ ਉਰ ਜਾਣ।
ਜਾਣ ਲੈਣਾ ਹੈ ਵੀ ਕਾਰਜ ਤਾਂ ਹੁਣ ਪੂਰਾ ਹੋ ਗਿਆ ਹੈ,
ਸਭ ਧੀਰ ਹੋਏ ਹੋ ਤੈਸ ਛਿਨ ਮੈਂ।
ਤਾਂ ਉਸੇ ਵੇਲੇ ਮੈਂ ਸ਼ਕਤੀਹੀਣ ਹੋ ਜਾਵਾਂਗਾ,
ਮਾਨ ਨ ਕਰੈ ਕੋ ਮਾਨ।
ਤਾਂ ਫਿਰ ਕੋਈ ਮੇਰਾ ਇੱਜ਼ਤ ਮਾਣ ਸਤਿਕਾਰ ਨਹੀਂ ਕਰੇਗਾ।
ਵਡਿਆਈ ਗੁਰ ਕੀ ਤਬ ਬਿਰਤੈ।
ਤਾਂ ਫਿਰ ਵਡਿਆਈ ਤਾਂ ਬਈ ਗੁਰੂ ਦੀ ਹੈ,
ਮੈਂ ਮਨ ਜਾਉ ਅਪਰ ਸਮਾਨ।
ਮੈਂ ਤਾਂ ਫਿਰ ਆਮ ਸਧਾਰਨ ਲੋਕਾਂ ਵਾਂਗ ਹੀ ਹੋ ਜਾਵਾਂਗਾ।
ਏਹਾ ਹੀ ਰਹੇ ਬਣੇ ਬਾਰਤਾ।
ਤਾਂ ਇਸ ਕਰਕੇ ਇੱਥੇ ਰਹਿਣਾ ਹੀ ਬਣਦਾ ਹੈ।
ਪੂਜੈ ਲੋਕ ਲੋਕ ਮਹਾਨ।
ਤਾਂ ਇੱਥੇ ਸਾਰੇ ਆ ਕੇ ਪੂਜਾ ਕਰਦੇ ਹਨ, ਤਾਂ ਰਾਜੇ ਤੋਂ ਲੈ ਕਰਕੇ ਸਾਰੇ ਸੇਵਾ ਕਰਦੇ ਹਨ, ਚਰਨਾਂ ਤੇ ਮੱਥਾ ਟੇਕਦੇ ਤੇ ਭੇਟਾਵਾਂ ਦਿੰਦੇ ਹਨ।
ਸੇਵਾ ਸਭ ਤੇ ਆਦਿਕ। ਹਰ ਪੈਰ ਕੋ ਪਾਇ ਨਿਆਨ। ਗੋਇੰਦਵਾਲ ਕਿਆ ਪ੍ਰਾਪਤ ਬਣਿਓ।
ਤਾਂ ਗੋਇੰਦਵਾਲ ਜਾ ਕੇ ਕੀ ਪ੍ਰਾਪਤ ਹੋਵੇਗਾ?
ਰਹੋ ਗੁਰ ਕੀ ਅਸੀ ਹਾਨ।
ਇਸ ਕਰਕੇ ਇੱਥੇ ਰਹਿਣਾ ਹੀ ਬਣਦਾ ਹੈ।
ਚਹੋ ਜਗਮਤ ਕੇ ਸਭ ਪਾਵ।
ਤਾਂ ਜੋ ਕੁਝ ਚਾਹੁੰਦਾ ਹਾਂ ਕਰਾਮਾਤਾਂ ਨਾਲ ਪ੍ਰਾਪਤ ਕਰ ਲੈਂਦਾ ਹਾਂ।
ਕੀਰਤ ਦਿੱਤੈ ਬਹੁਤ ਜਹਾਨ।
ਤਾਂ ਇਉਂ ਸਾਰੇ ਦੇਸ਼ ਵਿੱਚ ਮੇਰੀ ਕੀਰਤੀ ਜਸ ਫੈਲ ਗਿਆ ਹੈ।
ਐਸ ਦ੍ਰਿੜ ਚਿਤ ਮੈਂ ਕਰਤੈ ਠਹਿਰਿਓ।
ਤਾਂ ਇਸ ਤਰ੍ਹਾਂ ਚਿੱਤ ਵਿੱਚ ਦ੍ਰਿੜ ਇਰਾਦਾ ਕਰਕੇ ਆਏ ਤੇ ਉੱਥੇ ਹੀ ਠਹਿਰ ਗਏ ਹਨ।
ਮੈਂ ਜਾਵੋ ਅਬ ਗੋਇੰਦਵਾਲ।
ਉਹ ਨਿਰਣਾ ਕਰ ਲਿਆ ਵੀ ਹੁਣ ਗੋਇੰਦਵਾਲ ਸਾਹਿਬ ਮੁੜ ਕੇ ਨਹੀਂ ਜਾਵਾਂਗਾ।
ਇਸ ਮਾਸ ਬਸਤੇ ਕੈ ਬੀਤੇ।
ਉੱਥੇ ਰਹਿੰਦਿਆਂ ਜਦ ਕਈ ਮਹੀਨੇ ਬਤੀਤ ਹੋ ਗਏ ਹਨ,
ਅੰਤਰਜਾਮੀ ਗੁਰੂ ਵਿਸਾਲ।
ਤਾਂ ਅੰਤਰਜਾਮੀ ਸਤਿਗੁਰਾਂ ਨੇ ਜਾਣ ਲਿਆ ਹੈ।
ਜਾਨੂ ਤਿਸ ਪੁਕਾਰ ਜੋਤ ਤਿਸ।
ਤਾਂ ਜਾਣ ਲਿਆ ਹੈ ਵੀ ਭਾਈ ਸਾਵਣ ਮੱਲ ਦੇ ਮਨ ਦੇ ਵਿੱਚ ਜਿਹੜਾ ਲੋਭ ਲਾਲਚ ਜਾਗ ਪਿਆ ਹੈ।
ਸੋ ਪਤਿ ਹੁਕਮ ਨਾਮ ਚਿਤ ਕਾ ਵਿਸਾਲ।
ਇਸ ਕਰਕੇ ਮਹਾਰਾਜ ਜੀ ਨੇ ਇੱਕ ਸਿੱਖ ਨੂੰ ਹੁਕਮਨਾਮਾ ਚਿੱਠੀ ਲੈ ਕੇ ਭੇਜੀ ਹੈ।
ਆਪ ਕਰ ਕੁਛ ਬੁਲਾਓ ਲਿਖ ਭੇਜਿਓ।
ਤਾਂ ਉਹ ਚਿੱਠੀ ਜਦੋਂ ਲਿਆ ਕੇ ਸਾਵਣ ਮੱਲ ਨੂੰ ਦਿੱਤੀ, ਸਾਵਣ ਮੱਲ ਨੇ ਪੜ੍ਹੀ ਤੇ ਪੜ੍ਹ ਕੇ ਹੁਣ ਜਿਹੜਾ ਹੈ ਬਹਾਨਾ ਲਾਉਂਦਾ ਹੈ।
ਆਪ ਦੇਤ ਨਹੀਂ ਮੈਂ ਪਾਰ।
ਚਿੱਠੀ ਵਿੱਚ ਬਹਾਨਾ ਲੈ ਕੇ ਭੇਜਿਆ ਵੀ ਮੇਰਾ ਆਉਣ ਨੂੰ ਮਨ ਤਾਂ ਬਹੁਤ ਕਰਦਾ, ਪਰ ਰਾਜਾ ਨਹੀਂ ਆਉਣ ਦਿੰਦਾ ਹੈ।
ਤਿੰਨ ਕੁ ਦਿਨ ਮੈਂ ਦਰਸ਼ਨ ਕਰੇ ਹੋ।
ਹਾਂ, ਕੋਈ ਗੱਲ ਨਹੀਂ, ਕੁਝ ਕੁ ਦਿਨਾਂ ਦੇ ਵਿੱਚ ਆ ਕੇ ਦਰਸ਼ਨ ਕਰਾਂਗਾ।
ਸ੍ਰੀ ਸਤਿਗੁਰ ਸਿੰਘ ਜਾਨ ਬੁਲਾਓ।
ਤਾਂ ਸਤਿਗੁਰਾਂ ਨੇ ਜਾਣ ਲਿਆ ਵੀ ਸਾਵਣ ਮੱਲ ਜਿਹੜਾ ਹੈ ਉਹ ਬਹਾਨਾ ਮਾਰਦਾ ਹੈ।
ਆਜ ਵਜਤ ਬਦਮਾਸ਼ ਸੁਟਾ ਪਛਿਨ।
ਤਾਂ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਨੇ ਆਖਿਆ ਵੀ ਰੁਮਾਲ ਤੂੰ ਜਿਹੜਾ ਬੜੀਆਂ ਕਰਾਮਾਤਾਂ ਦੇ ਸਹਿਤ ਹੈ, ਜੇ ਸਾਵਣ ਮੱਲ ਨਹੀਂ ਆਉਂਦਾ ਤੇ ਤੂੰ ਗੋਇੰਦਵਾਲ ਸਾਹਿਬ ਆ ਜਾ।
ਗੋਇੰਦਵਾਲ ਤੇ ਚਲੇ ਆਓ। ਚਤਵੰਤੇ ਤੂਰ ਨਹੀਂ ਆਇਓ।
ਕਿਉਂ ਜਦੋਂ ਮਹਾਰਾਜ ਜੀ ਨੇ ਸੋਚਿਆ ਤੇ ਉਸੇ ਵੇਲੇ ਰੁਮਾਲ ਤੇ ਉੱਥੋਂ ਚੱਲ ਪਿਆ ਹੈ।
ਦਰਸ਼ਨ ਤਾਮ ਰਹਾਉ।
ਉਹ ਗੋਇੰਦਵਾਲ ਸਾਹਿਬ ਪਹੁੰਚ ਗਿਆ ਤੇ ਸਾਵਣ ਮੱਲ ਇਉਂ ਜਿਹੜਾ ਹੈ ਖਾਲੀ ਰਹਿ ਗਿਆ ਹੈ।
ਜਾਨ ਗੁਰੂ ਪਦ ਬਹੁਤ ਸੂਰਤ।
ਤਾਂ ਇਉਂ ਸਤਿਗੁਰਾਂ ਦੀ ਗਤ ਨੂੰ ਜਾਣ ਕੇ ਹੁਣ ਝੂਰਦਾ ਹੈ।
ਮੈਂ ਕਰਮ ਕੀਓ ਕਮਾਉ।
ਤਾਂ ਸਤਿਗੁਰਾਂ ਦੀ ਆਗਿਆ ਭੰਗ ਕਰਕੇ ਮੈਂ ਵੱਡਾ ਕੁਕਰਮ ਕੀਤਾ ਹੈ।
ਜੈਨ ਦਾਸ ਦਾ ਦੋਏ ਕਰੋ ਕਸੂਰ ਕੀਤੇ।
ਤਾਂ ਇਉਂ ਦੋ ਚਾਰ ਦਿਨ ਜਦੋਂ ਬਤੀਤ ਹੋਏ ਹਨ,
ਕੌਣ ਬਣ ਕੇ ਸਮਝਾਏ ਇਸ ਭਾਈ।
ਫਿਰ ਇਸ ਤਰ੍ਹਾਂ ਮਨ ਦੇ ਵਿੱਚ ਸਮਝਿਆ ਹੈ।
ਰਾਜਾ ਰਾਣੀ ਸਭ ਪ੍ਰਜਾ ਜੁਟ।
ਤਾਂ ਰਾਜਾ ਹੈ, ਰਾਣੀ ਹੈ, ਵਜ਼ੀਰ ਪਰਜਾ ਆਦਿਕ,
ਮੈਂ ਅਬ ਚਲੋ ਕਰੋ ਗੁਣ ਪਾਈ।
ਤਾਂ ਇਹਨਾਂ ਸਾਰਿਆਂ ਨੂੰ ਛੱਡ ਕੇ ਹੁਣ ਮੈਂ ਮਹਾਰਾਜ ਜੀ ਦੇ ਚਰਨਾਂ ਵਿੱਚ ਜਾ ਪਾਵਾਂਗਾ, ਆਪਣੀ ਭੁੱਲ ਬਖਸ਼ਵਾਵਾਂਗਾ।
ਭੂਲ ਕਰੋ ਸਾਵਣ ਸਗਲੀ। ਇਹ ਵਿਸਾਰ ਨਾ ਕੁਛ ਮਨ ਲਿਆਈ।
ਵੀ ਵੱਡੇ ਹਨ ਤੇ ਵੱਡੇ ਛੋਟਿਆਂ ਦੀ ਕੀਤੀ ਗਲਤੀ ਨੂੰ ਮਨ 'ਚ ਨਹੀਂ ਲਿਆਉਂਦੇ ਹਨ।
ਸਭ ਸੰਗ ਜੋ ਸਰਨੀ ਪਰੇ ਹੋ।
ਜਾਂ ਫਿਰ ਸਾਰੀ ਸੰਗਤ ਨੂੰ ਲੈ ਕੇ ਜਾਵਾਂਗਾ ਤੇ ਮਹਾਰਾਜ ਜੀ ਦੇ ਚਰਣੀ ਪਾਵਾਂਗਾ
ਬੇਨਤੀ ਕਰੋ ਉੱਥੇ ਰਲ ਬਾਈ।
ਤੇ ਮਹਾਰਾਜ ਜੀ ਦੇ ਸਨਮੁਖ ਖਲੋ ਕਰਕੇ ਬੇਨਤੀ ਕਰਾਂਗਾ।
ਵੱਡਿਆਂ ਕੀ ਰਸ ਅਗਨੀ ਸੰਸਰ।
ਤਾਂ ਵੱਡਿਆਂ ਦੀ ਜਿਹੜੀ ਗੁੱਸਾ ਹੁੰਦਾ ਵਾ ਤੇ ਉਹ ਅੱਗ ਵਰਗਾ ਹੁੰਦਾ ਹੈ।
ਜਿਹੜਾ ਵੀਰ ਤੋਂ ਹੋਵਤ ਸਾਥ।
ਤਾਂ ਜਿਹੜੀ ਬੇਨਤੀ ਕਰਨੀ ਹੈ ਤੇ ਇਹ ਪਾਣੀ ਵਾਂਗ ਹੁੰਦੀ ਹੈ,
ਅਵਰ ਪਾਪ ਨਹੀਂ ਕੁਛ ਬਣ ਹੈ।
ਤਾਂ ਹੋਰ ਤਾਂ ਕੋਈ ਉਪਾਅ ਬਣਦਾ ਨਹੀਂ ਹੈ।
ਕਰੇ ਦਰਸ਼ਨ ਕਹਿ ਕੇ ਪਰਜਾਤ।
ਤਾਂ ਕਹਿੰਦੇ ਜੇ ਬੇਨਤੀ ਕਰੀਏ ਤਾਂ ਫਿਰ ਉਹ ਪਾਣੀ ਵਾਂਗੂ ਕੰਮ ਕਰਦਾ ਤੇ ਵੱਡਿਆਂ ਦਾ ਗੁੱਸਾ ਅੱਗ ਰੂਪੀ ਜਿਹੜਾ ਸ਼ਾਂਤ ਹੋ ਜਾਂਦਾ ਹੈ।
ਇਹੋ ਮਾ ਦ੍ਰਿੜ ਕਰ ਰਹਿਓ ਨ੍ਰਿਪ ਕੋ।
ਤਾਂ ਇਉਂ ਫਿਰ ਦ੍ਰਿੜ ਇਰਾਦਾ ਬਣਾ ਕੇ ਤੇ ਰਾਜੇ ਨੂੰ ਸੱਦਿਆ ਹੈ।
ਹਮਰੇ ਵੱਡੇ ਕਹਾ ਅਵਦਾਤ।
ਕਹਿਣ ਲੱਗਾ ਵੀ ਜਿਸ ਤਰ੍ਹਾਂ ਮੈਂ ਤੁਹਾਡਾ ਗੁਰੂ ਹਾਂ ਤੇ ਇਸੇ ਤਰ੍ਹਾਂ ਮੇਰੇ ਵੀ ਗੁਰੂ ਹਨ,
ਕਿਰਪਾ ਪਾਈ ਦਿਨ ਕੀ ਮੈਂ ਆਇਓ।
ਤਾਂ ਜਿਨ੍ਹਾਂ ਦੀ ਕਿਰਪਾ ਦੇ ਨਾਲ ਮੈਂ ਇੱਥੇ ਆਇਆ ਸੀ,
ਬਸਿਓ ਬਹੁਤ ਸਭ ਕੋ ਸੁਖਦਾਤ।
ਤਾਂ ਜਿਨ੍ਹਾਂ ਦੀ ਕਿਰਪਾ ਦੇ ਨਾਲ ਮੈਂ ਇੱਥੇ ਰਹਿ ਕੇ ਤੁਹਾਨੂੰ ਸਾਰਿਆਂ ਨੂੰ ਸੁੱਖ ਦਿੱਤੇ ਹਨ,
ਅਬ ਦਰਸ਼ਨ ਹਿਤ ਮੈਂ ਤੁਮ ਜੈ ਹੋ।
ਹੁਣ ਮੇਰੀ ਇੱਛਾ ਹੈ ਉਹਨਾਂ ਦੇ ਦਰਸ਼ਨ ਕਰਨ ਦੀ,
ਟੋਪੀ ਚਲ ਕਰ ਪਰਸੋਂ ਪਾਏ।
ਤੇ ਮੈਂ ਚਾਹੁੰਦਾ ਵੀ ਤੁਸੀਂ ਵੀ ਚੱਲ ਕੇ ਉਹਨਾਂ ਦੇ ਦਰਸ਼ਨ ਕਰੋ।
ਅਬ ਪੁਨੀਤ ਹੈ ਮੇਲ ਤਿਨੋ ਕੋ।
ਤਾਂ ਉਹਨਾਂ ਦੇ ਨਾਲ ਮੇਲ ਕਰਨਾ ਬੜਾ ਪਵਿੱਤਰ ਹੈ, ਜਿਸ ਕਰਕੇ ਲੋਕ ਪਰਲੋਕ ਦੇ ਵਿੱਚ ਭਲਾ ਹੋ ਜਾਏਗਾ।
ਹੋ ਪਰਲੋਕ ਪਰੋ ਹੋ ਜਾਏ। ਉਸ ਬਾਅਦ ਕਰੋ ਕੋ ਪੂਰਨ ਕੋ ਲਿਓ।
ਤੇ ਸਤਿਗੁਰਾਂ ਵਾਸਤੇ ਉੱਤਮ ਭੇਟਾਵਾਂ ਲੈਣੀਆਂ ਕਰੋ।
ਗੁਰ ਸੋ ਪ੍ਰਸੰਨਤਾ ਤੇ ਸੁਖ ਪਾਏ।
ਤਾਂ ਕਹਿੰਦੇ ਜੇ ਗੁਰੂ ਦੀ ਪ੍ਰਸੰਨਤਾ ਮਿਲ ਗਈ ਤੇ ਸਰਬ ਤਰ੍ਹਾਂ ਕਰਕੇ ਸੁੱਖ ਦੀ ਪ੍ਰਾਪਤੀ ਹੋਵੇਗੀ।
ਸਾਵਣ ਵਾਸਾ ਤੇ ਸੈਨਾ।
ਤਾਂ ਇਉਂ ਫਿਰ ਇਹਨਾਂ ਦਾ ਬਚਨ ਮੰਨ ਕੇ ਰਾਜਾ ਤੇ ਜਿੰਨੀਆਂ ਵੀ ਉਹਨਾਂ ਦੀਆਂ ਪਟਰਾਣੀਆਂ, ਮੰਤਰੀ ਤੇ ਸੈਨਾਧਿਕ ਹੈ,
ਪ੍ਰਜਾ ਲੋਕ ਸੰਗੈ ਸੁਖਦਾਈ।
ਤਾਂ ਸਾਰਿਆਂ ਨੂੰ ਨਾਲ ਲੈ ਲਿਆ ਹੈ।
ਸਿਰ ਕਰ ਜੋਰੇ ਮਾਨ ਵਾਰਤਾ।
ਤਾਂ ਰਾਜੇ ਨੇ ਹੱਥ ਜੋੜ ਕਰਕੇ ਬਚਨ ਮੰਨ ਲਿਆ ਹੈ, ਤਾਂ ਸਾਰਿਆਂ ਨੂੰ ਤਰਵਾ ਤਿਆਰ ਕਰਵਾ ਲਿਆ ਹੈ।
ਪੂਰਨ ਤਿਆਰ ਸਭਈ ਸੰਦੀਨ। ਸਾਵਣ ਮਲਿਕ ਸਿਵ ਕਾ ਦੀਨਸ।
ਤਾਂ ਸਾਵਣ ਮਲ ਵਾਸਤੇ ਇੱਕ ਪਾਲਕੀ ਦਿੱਤੀ ਹੈ,
ਗਜ ਬਾਜੀ ਦਾ ਸਾਜੋ ਦੀਨ।
ਤਾਂ ਜਿਹਨੂੰ ਹਾਥੀ ਘੋੜੇ ਲਾ ਦਿੱਤੇ ਹਨ।
ਬਹੁ ਡੋਰੇ ਮਹਿਕੀ ਆਦਤ।
ਤਾਂ ਜਿਹੜੀਆਂ ਪਟਰਾਣੀਆਂ ਹਨ ਉਹਨਾਂ ਵਾਸਤੇ ਡੋਲੇ ਤਿਆਰ ਕੀਤੇ ਨੇ, ਤਾਂ ਉਹ ਵੀ ਬੜੇ ਆਨੰਦ ਦੇ ਸਹਿਤ ਹੋ ਕੇ ਚੱਲੀਆਂ ਹਨ।
ਚੱਲ ਚਾਲੀ ਸੋ ਆਣੰਦ ਕੀਨ। ਭਇਓ ਦਾਸ ਸਭਨ ਕੇ ਮਾਨ ਮਹਿ।
ਤਾਂ ਉਹ ਸਾਰਿਆਂ ਦੇ ਮਨ ਵਿੱਚ ਬੜਾ ਉਤਸ਼ਾਹ ਹੈ
ਦਰਸ਼ਨ ਦੇਖੈ ਗੁਰੂ ਪ੍ਰਦੀਨ।
ਵੀ ਅੰਤਰਜਾਮੀ ਸਤਿਗੁਰਾਂ ਦੇ ਦਰਸ਼ਨ ਕਰਾਂਗੇ।
ਸਨੇ ਸਨੇ ਸਭ ਮਾਰਗ ਲੰਘੇ।
ਇਉਂ ਹੌਲੀ ਹੌਲੀ ਚੱਲਦਿਆਂ ਸਾਰਾ ਰਸਤਾ ਤੈਅ ਕਰ ਲਿਆ ਹੈ।
ਗੋਬਿੰਦਪੁਰੀ ਕੋ ਆਏ।
ਗੋਇੰਦਵਾਲ ਸਾਹਿਬ ਪਹੁੰਚ ਗਏ ਹਨ।
ਨਦੀ ਵਿਪਾਸਾ ਕੇ ਤਟ ਉਤਰੇ।
ਤਾਂ ਬਿਆਸਾ ਦਰਿਆ ਦੇ ਕਿਨਾਰੇ ਤੇ ਉਤਰ ਗਏ ਹਨ।
ਨਰ ਮਹਿਕੀ ਸੈਨਾ ਸਮੁਦਾਏ।
ਤਾਂ ਰਾਜਾ ਹੈ, ਰਾਣੀਆਂ ਹਨ ਤੇ ਸਾਰੀ ਸੈਨਾ ਹੈ।
ਕੀ ਦਿਲਾਸਾ ਦੇ ਕਰ ਦੀ।
ਧੀਰਜ ਤੇ ਦਿਲਾਸਾ ਦੇ ਕਰਕੇ ਸਾਵਣ ਮਲ ਨੇ
ਸਾਵਣ ਮੱਲ ਪੁਰੀ ਪ੍ਰਸਾਦ ਰਸਾਏ।
ਤਾਂ ਇਹ ਨਗਰ ਵਿੱਚ ਪ੍ਰਵੇਸ਼ ਕੀਤਾ ਹੈ।
ਮਿਲਿਓ ਮੇਲੀ ਸਿੱਖ ਸਭ ਸੰਗਤ।
ਤਾਂ ਆਪਣੇ ਸਿੱਖ ਸਾਥੀਆਂ ਨੂੰ ਮਿਲਿਆ ਹੈ, ਸਾਰੀ ਸੰਗਤ ਨੂੰ ਮਿਲਿਆ ਹੈ।
ਕੁਸ਼ਲ ਪ੍ਰਸ਼ਨ ਕਰ ਹਕਾਏ।
ਤਾਂ ਇਉਂ ਸਾਰਿਆਂ ਦਾ ਹਾਲ ਚਾਲ ਪੁੱਛ ਕੇ ਬੜਾ ਪ੍ਰਸੰਨ ਹੋਇਆ ਹੈ।
ਸੋ ਸਤਿਗੁਰੂ ਦੇ ਦਰਸ਼ਨ ਕਾਰਨ।
ਤਾਂ ਫਿਰ ਸਤਿਗੁਰਾਂ ਦੇ ਦਰਸ਼ਨਾਂ ਦੇ ਵਾਸਤੇ
ਕੁਛ ਲਾਜ ਜੁਤ ਗਮਲੇ ਪਾਸ।
ਤਾਂ ਕੁਝ ਸ਼ਰਮਿੰਦਾ ਹੋਇਆ ਤੇ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਚੱਲਿਆ ਹੈ।
ਕਰ ਅੰਗ ਸਾਲ ਪਰ ਘਰ ਘਰ ਕਰ।
ਤਾਂ ਸੋਚਦਾ ਵੀ ਸਤਿਗੁਰਾਂ ਦੇ ਚਰਨਾਂ ਕਮਲਾਂ ਤੇ ਸਿਰ ਧਰ ਕੇ
ਦੀਨ ਬੰਧਨਾ ਕਉ ਪ੍ਰਕਾਸ਼।
ਤਾਂ ਬੇਨਤੀ ਕਰਾਂਗਾ,
ਮੈਂ ਰਾਵਣ ਕੋ ਸਹਿ ਕਰ ਸੁਖ ਸਮ।
ਤਾਂ ਮੈਂ ਸਤਿਗੁਰਾਂ ਦਾ ਸਿੱਖ ਹਾਂ ਤੇ ਪੁੱਤਰ ਦੇ ਸਮਾਨ ਹਾਂ।
ਸੇਵਕ ਸਦਾ ਏਕ ਹਰਾ ਤਾਏ ਆਸ।
ਤਾਂ ਸੇਵਕਾਂ ਨੂੰ ਤਾਂ ਸਦਾ ਗੁਰੂ ਦੀ ਆਸ ਹੁੰਦੀ ਹੈ।
ਲਾਗ ਵਿਕਾਰ ਤੇ ਵੱਡੇ ਸੁਧਾ ਵਹਿ।
ਤਾਂ ਇਉਂ ਜਦੋਂ ਸਤਿਗੁਰਾਂ ਦੇ ਪਾਸ ਆਇਆ, ਬੇਨਤੀਆਂ ਕਰਦਾ ਵੀ ਜਦੋਂ ਛੋਟੇ ਕੰਮ ਵਿਗਾੜ ਦਿੰਦੇ ਆ ਤੇ ਵੱਡੇ ਸੁਧਾਰ ਲੈਂਦੇ ਹਨ,
ਖਿਮਾ ਕਰੇ ਆਪਣੋ ਲਖਦਾਸ।
ਤਾਂ ਮੈਨੂੰ ਆਪਣਾ ਜਾਣ ਕੇ ਮਾਫ ਕਰ ਦਿਓ।
ਸਿੱਖਿਆ ਦੇ ਦੁਲਾਰ ਸੁਤ ਕੋ।
ਤਾਂ ਸਿੱਖਿਆ ਦੇ ਕਰਕੇ ਤੇ ਪੁੱਤਰਾਂ ਨੂੰ ਦਿਲਾਸਾ ਦਿੰਦੇ ਹਨ।
ਔਗਣ ਮਨ ਮੈਂ ਧਰੈ ਨ ਕੋਏ।
ਨਾ ਮੇਰਾ ਔਗਣ ਕੋਈ ਵੀ ਮਨ ਵਿੱਚ ਨਾ ਧਾਰਨ ਕਰੋ,
ਤੁਮ ਲਾਜ ਬਿਗਨ ਕੇ ਹੀਰੇ।
ਤਾਂ ਉਹ ਤੁਹਾਡੇ ਹਿਰਦੇ ਵਿੱਚ ਹੀ ਲਾਜ ਹੈ।
ਕੱਚੇ ਮੁਸਲ ਖੋਟ ਦੇ ਹੋਏ।
ਜੇ ਸਿੱਖਾਂ ਵਿੱਚ, ਸੇਵਕਾਂ ਦੇ ਵਿੱਚ ਜਾਂ ਪੁੱਤਰਾਂ ਵਿੱਚ ਖੋਟ ਆ ਜਾਏ
ਸਭ ਤੇ ਖਤਾ ਜਗਤ ਨੇ ਕਾਲੈ।
ਤਾਂ ਆਪਣਾ ਬਿਰਦ ਜਾਣ ਕੇ ਮੈਨੂੰ ਬਖਸ਼ ਲਓ।
ਤੁਮ ਅੰਤਰ ਜਾਮੀ ਸਭ ਜੋਈ।
ਤੁਸੀਂ ਅੰਤਰਜਾਮੀ ਹੋ ਤੇ ਸਭ ਕੁਝ ਜਾਣਦੇ ਹੋ।
ਕਹੋ ਕਾ ਤੁਮ ਜਾਣੋ ਸਭ।
ਤਾਂ ਕਹਿੰਦੇ ਮੈਂ ਕੀ ਕਵਾਂ, ਸਭ ਕੁਝ ਤੁਸੀਂ ਜਾਣਦੇ ਹੋ।
ਕੈ ਜੋਰ ਰਹਿਓ ਕਰ ਦੋਏ।
ਤਾਂ ਇਉਂ ਕਹਿ ਕੇ ਹੱਥ ਜੋੜ ਕਰਕੇ ਸਾਹਮਣੇ ਖੜਾ ਹੈ।
ਸ੍ਰੀ ਸਤਿਗੁਰ ਮੁਸਕਾਵਣ ਤਿਖ ਕੈ।
ਇਹਨੂੰ ਵੇਖ ਕਰਕੇ ਸਤਿਗੁਰੂ ਜੀ ਮੁਸਕਰਾਏ ਹਨ।
ਕਿਰਪਾ ਸਿੰਧ ਕਰ ਕਿਰਪਾ ਬਖਾਨ।
ਤਾਂ ਕਿਰਪਾ ਦੇ ਸਮੁੰਦਰ ਕਿਰਪਾ ਦੇ ਘਰ ਵਿੱਚ ਇਉਂ ਬੋਲੇ ਹਨ,
ਸਿੱਖ ਸੇਵਕ ਸੁਪਹਿਜ ਮੇਰੇ।
ਜੋ ਸਾਡੇ ਸਿੱਖ ਹਨ, ਸੇਵਕ ਹਨ, ਪੁੱਤਰ ਹਨ,
ਤਿਨ ਕੋ ਚਹੋ ਕਰਨ ਕਲਿਆਣ।
ਬਈ ਅਸੀਂ ਚਾਹੁੰਦੇ ਹਾਂ ਆਪਣੇ ਸਿੱਖਾਂ, ਸੇਵਕਾਂ, ਪੁੱਤਰਾਂ ਦੀ ਕਲਿਆਣ ਕਰਨਾ।
ਤੁਮ ਮਨ ਮੈਂ ਕਾਰ ਵਧਾਏ ਕੀ।
ਤਾਂ ਕਹਿੰਦੇ ਤੁਹਾਡੇ ਹਿਰਦੇ ਵਿੱਚ ਹੰਕਾਰ ਦਾ ਰੋਗ ਵੱਧ ਗਿਆ ਸੀ,
ਕਿਰਤ ਹਰ ਤੇ ਹਿਤ ਐਤ ਥਾਨ।
ਤਾਂ ਹੰਕਾਰ ਦਾ ਰੋਗ ਨਾਸ਼ ਕਰਨ ਵਾਸਤੇ ਤਾਂ ਇਹੋ ਕਿਰਤ ਅਸੀਂ ਕੀਤੀ ਹੈ।
ਲਿਓ ਬਾਲਣ ਕਰਕੇ ਚਿੰਤਾ।
ਤਾਂ ਕਹਿੰਦੇ ਤੇਰੇ ਕੋਲੋਂ ਰੁਮਾਲ ਵਾਪਸ ਲੈ ਲਿਆ ਤੇ ਇਹਦੀ ਚਿੰਤਾ ਨਾ ਕਰ, ਤਾਂ ਹੁਣ ਵੀ ਪੁੱਤਰ ਤੈਨੂੰ ਬਹੁਤ ਸਾਰਾ ਦਾਨ ਦੇਵਾਂਗੇ।
ਆਪੀ ਕੋਈ ਦੇਹੁ ਗੋ ਦਾਨ। ਸ੍ਰੀ ਹਰੀ ਕੋ ਸਹਿ ਜੁਤ।
ਮਹਾਰਾਜ ਜੀ ਨੇ ਆਖਿਆ ਹਰੀਪੁਰ ਦਾ ਸਾਰੀ ਸੰਗਤ ਅਤੇ ਰਾਜੇ ਦੇ ਸਮੇਤ,
ਇਹੋ ਸੰਗ ਸਰੀ ਕੁਲ ਕੀ ਦੀਨ।
ਤਾਂ ਇਹ ਸੰਗਤ ਤੇ ਰਾਜਾ ਤੇ ਉਹਦਾ ਰਾਜ ਭਾਗ ਸਾਰਾ ਤੈਨੂੰ ਇਹ ਦੇ ਦਿੱਤਾ ਹੈ।
ਚਰਨ ਕਾਲ ਤੁਮ ਭੋਗੈ ਬਾਣ ਗੁਰ।
ਤਾਂ ਉਹਨਾਂ ਦਾ ਗੁਰੂ ਬਣ ਕੇ ਲੰਮਾ ਸਮਾਂ ਸੁੱਖ ਭੋਗੋ,
ਮੇਰੀ ਦਾਤ ਨ ਹੋਵੈ ਹੀਨ।
ਤਾਂ ਸਾਡੀ ਬਖਸ਼ਿਸ਼ ਨਾਸ ਨਹੀਂ ਹੋਵੇਗੀ।
ਰਹੋ ਕੁਸ਼ਲ ਸੋ ਸਭ ਕੁਛ ਪਾਵੋ।
ਤਾਂ ਆਨੰਦਤਾ ਦੇ ਸਹਿਤ ਹੋ ਕਰਕੇ ਸਾਰੇ ਸੁੱਖ ਪਾਵੋ।
ਤੁਮ ਲੋਕ ਮੈਂ ਕੀਨ।
ਤਾਂ ਇੱਥੇ ਰਹਿ ਕੇ ਨਾਮ ਜਪੋ ਤੇ ਅੰਤ ਨੂੰ ਸਾਡੇ ਚਰਨਾਂ ਵਿੱਚ ਪਹੁੰਚ ਜਾਓਗੇ।
ਨਿਰਭਾਦਰੋ ਸਭ ਭੂਤ ਪ੍ਰੇਤ ਜੁਗਤ
ਤਾਂ ਭੂਤਾਂ ਪ੍ਰੇਤਾਂ ਤੇ ਜਿਹੜੀਆਂ ਡੈਣਾਂ ਹਨ, ਉਹਨਾਂ ਵਿੱਚ ਨਿਰਭੈ ਹੋ ਕਰਕੇ ਵਿਚਰਨਾ ਕਰੋ, ਉਹ ਸਾਰੀਆਂ ਤੁਹਾਡੇ ਅਧੀਨ ਰਹਿਣਗੀਆਂ।
ਆਸ ਤੁਰੇ ਅਧੀਨ। ਜਗਤ ਰਹਿ ਤੇ ਸਤ ਜਗਤ ਬਟ
ਤਾਂ ਜਿੰਨੀਆਂ ਵੀ ਗੁਪਤ ਹਨ ਸ਼ਕਤੀਆਂ, ਉਹ ਸਾਰੀਆਂ ਤੁਹਾਡੇ ਹੁਕਮ ਦੇ ਅਨੁਸਾਰ ਹੀ ਹੋਣਗੀਆਂ।
ਮਨ ਸਿਰ ਤੇ ਤੂੰ ਆਏ।
ਤਾਂ ਉਹ ਸਾਡੀ ਬਖਸ਼ਿਸ਼ ਕਰਕੇ ਤੁਹਾਡੇ ਪਾਸ ਆ ਗਈਆਂ ਹਨ।
ਜਿਸ ਮੈਂ ਸੋ ਕਰਾਵੋ ਤਿਨ ਤੇ
ਤਾਂ ਜਿਵੇਂ ਚਾਹੋ ਤੇ ਉਵੇਂ ਉਹਨਾਂ ਨੂੰ ਹੁਕਮ ਕਰ ਸਕਦੇ ਹੋ।
ਮੈਂ ਆਗਿਆ ਕੋ ਸਕੈ ਤਾਏ।
ਤੁਹਾਡਾ ਹੁਕਮ ਕੋਈ ਵੀ ਮੇਟ ਨਹੀਂ ਸਕਦਾ ਹੈ।
ਨਿਤ ਸੇਵਾ ਸਗਰੇ ਤੋ ਕਹੋ
ਸਾਰੇ ਤੁਹਾਡੀ ਸੇਵਾ ਕਰਨਗੇ।
ਮਨ ਸੇਵਾ ਤੇ ਫਲ ਪਾਏ।
ਸਾਡੀ ਸੇਵਾ ਦਾ ਇਹੋ ਹੀ ਫਲ ਹੈ।
ਸਤਿਗੁਰ ਚਰਨ ਪੁਜਾਵੈ ਸਭ ਤੇ
ਗੁਰੂ ਬਣੋ ਤੇ ਚਰਨ ਪੁਜਾਓ,
ਸੋ ਸੰਕਾ ਕੁਛ ਮਨਾ ਲਿਆਏ।
ਹੋਰ ਕੁਝ ਵੀ ਸ਼ੰਕਾ ਮਨ ਵਿੱਚ ਨਾ ਲਿਆਓ।
ਪਵਨ ਬਾਲ ਤੇ ਸਿੱਧਾ ਸਗਰੀ ਭਇਓ
ਤਾਂ ਇਉਂ ਸਾਡੇ ਰਮਾਲ ਕਰਕੇ ਸਾਰੀਆਂ ਸਿੱਧੀਆਂ ਤੁਹਾਡੇ ਵਿੱਚ ਆ ਗਈਆਂ ਹਨ।
ਤੋਹੇ ਮਾਨਕ ਮੈਂ ਲੀਨ।
ਤਾਂ ਇਉਂ ਆਨੰਦ ਹੋ ਕੇ ਸਭ ਕੁਝ ਪ੍ਰਾਪਤ ਕਰ ਲਿਆ ਹੈ।
ਆਏ ਭਇਓ ਹੰਕਾਰ ਤਿਨੋ ਤੇ
ਤਾਂ ਇਉਂ ਜਿਹੜਾ ਹੈ ਉਹ ਪ੍ਰਾਪਤ ਕਰਕੇ ਹੰਕਾਰ ਹੋ ਗਿਆ ਸੀ।
ਭਗਤ ਪੰਥ ਤੇ ਹੋ ਹੀਨ।
ਤੇ ਮਹਾਰਾਜ ਕਹਿੰਦੇ ਜਦੋਂ ਹੰਕਾਰ ਸੀ ਤੇ ਉਹਨੇ ਪ੍ਰੇਮਾ ਭਗਤੀ ਦੇ ਰਾਹ ਤੋਂ ਤੁਹਾਨੂੰ ਭੁਲਾ ਦੇਣਾ ਸੀ।
ਗਤ ਪਰਲੋਕ ਬਿਗੜੇ ਹੈ ਤੈਨ ਤੇ
ਤੇ ਜੇ ਭਗਤੀ ਭੁੱਲ ਜਾਏ ਤੇ ਪਰਲੋਕ ਵਿਗੜ ਜਾਂਦਾ ਹੈ।
ਮੈਂ ਸਭ ਲੀਨ ਸੀਨ।
ਤੇ ਇਸੇ ਕਰਕੇ ਪੁੱਤਰ ਤੇ ਤੇਰੇ ਵਿੱਚ ਇੱਕ ਵਾਰੀ ਕਰਾਮਾਤਾਂ ਨੂੰ ਖੋਲਿਆ ਸੀ,
ਰਛਿਆ ਕਰੀ ਸਗਲ ਬਹਿ ਤੇ ਤੁਮ
ਤਾਂ ਸਰਬ ਤਰੀਕਿਆਂ ਨਾਲ ਤੇਰੀ ਰੱਖਿਆ ਕੀਤੀ ਹੈ।
ਹਮ ਸਿਮਰੋ ਸਤਿਨਾਮ ਪ੍ਰਬੀਨ।
ਤਾਂ ਹੁਣ ਸਤਿਨਾਮ ਵਾਹਿਗੁਰੂ ਸਿਮਰਿਆ ਕਰ।
ਦੋਹਰਾ ਇਸ ਬਿਧ ਆਪਣੋ ਜਾਣ ਕੈ
ਇਸ ਤਰ੍ਹਾਂ ਆਪਣਾ ਜਾਣ ਕਰਕੇ ਦੋਨੇ ਲੋਕਾਂ ਦੇ ਸੁੱਖ ਦਿੱਤੇ ਹਨ।
ਸੁਖ ਦੀਨ ਤੁ ਲੋਕ। ਧੰਨ ਧੰਨ ਸ੍ਰੀ ਗੁਰੂ ਅਮਰ ਸਿਮਰੋ
ਤਾਂ ਧੰਨ ਧੰਨ ਹਨ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ, ਜਿਨ੍ਹਾਂ ਦਾ ਸਿਮਰਨ ਕਰਕੇ ਸ਼ੋਕ ਮੁੱਕ ਜਾਂਦੇ ਹਨ।
ਸਿਮਰੋ ਕਰੈ ਸੋਕ।
ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।